ਪੁੱਤ ਦਾ ਮਰਡਰ ਹੋ ਗਿਆ ਪੈਸੇ ਦੀ ਖਾਤਰ, ਉਹਨੇ ਪੀਆਰ ਲਈ ਪੈਸੇ ਜੋੜੇ ਸੀ। ਮੇਰੀ ਉਹ ਇਨਸਾਫ ਮੈਨੂੰ ਮਿਲ ਜੇ ਮੇਰਾ।
Punjab ਦਾ ਇਹ ਨੌਜਵਾਨ ਗੱਭਰੂ ਜਿਸ ਨੂੰ ਗੋਲੀਆਂ ਮਾਰ ਕੇ ਕੈਨੇਡਾ ਦੇ ਵਿੱਚ ਖਤਮ ਕੀਤਾ ਗਿਆ ਹੈ। ਅੱਜ ਉਸ ਦੇ ਮਾਪੇ ਇਹ ਵਰਲਾਪ ਕਰਦੇ ਆ ਕਿ ਅਸੀਂ ਤਾਂ ਆਪਣਾ ਸਾਰਾ ਕੁਝ ਲਾ ਕੇ ਪੁੱਤ ਨੂੰ ਬਾਹਰ ਭੇਜਿਆ ਸੀ। ਅੱਜ ਉਹਨਾਂ ਦੀਆਂ ਉਮੀਦਾਂ ਤੇ ਸਾਰੀਆਂ ਤੇ ਪਾਣੀ ਫਿਰ ਗਿਆ ਹੈ। ਕਿੰਨੀ ਉਮੀਦਾਂ ਆਸਾਂ ਦੇ ਨਾਲ ਮਾਪੇ ਪਾਲ ਪਲੋਸ ਕੇ ਬੱਚਿਆਂ ਨੂੰ ਵੱਡੇ ਕਰਕੇ ਚੰਗੇ ਭਵਿੱਖ ਦੀ ਖਾਤਰ ਪਰਦੇਸਾਂ ਦੇ ਵਿੱਚ ਤੋਰ ਦਿੰਦੇ ਆ। ਜਦੋਂ ਇਹੋ ਜਿਹੀਆਂ ਖਬਰਾਂ ਮਿਲਦੀਆਂ ਤੇ ਉਹ ਮਾਪਿਆਂ ਨੂੰ ਝੰਜੋੜ ਕੇ ਰੱਖ ਦਿੰਦੀਆਂ, ਤੋੜ ਕੇ ਰੱਖ ਦਿੰਦੀਆਂ ਕਿ ਉਹਨਾਂ ਦਾ ਜਿਉਣਾ ਮੁਸ਼ਕਲ ਹੋ ਜਾਂਦਾ ਹੈ। ਇਹੀ ਹਾਲ ਤੁਸੀਂ ਇੱਕ ਮਾਂ ਦਾ ਤੇ ਪਿਓ ਦਾ ਵੇਖ ਰਹੇ ਹੋ। ਬਹੁਤ ਸੁਣ ਕੇ ਦੁੱਖ ਹੋਇਆ ਕਿ ਉਹਨਾਂ ਦਾ ਕੀ ਕਹਿਣਾ ਹੈ, ਆਖਰੀ ਉਹਨਾਂ ਦੀ ਖੁਆਇਸ਼ ਕੀ ਹੈ। ਆਓ ਆਪਾਂ ਸੁਣਦੇ ਹਾਂ ਕਿਵੇਂ ਵਾਪਰੀ ਹੈ ਸਾਰੀ ਘਟਨਾ।
ਵੀ ਬਾਈ ਤੇਈਆਂ 21 ਸਾਲ ਲੱਗਣਾ ਸਵੇਰੇ ਮੌਤ ਨੂੰ, 22 ਸਾਲਾਂ ਦਾ ਹੀ ਮੇਰਾ ਪੁੱਤ Simranjeet Sandhu.
21 ਸਾਲ
ਹਾਏ, ਉੱਥੇ ਵੀ ਸੰਧੂ ਸੰਧੂ ਸਾਰਿਆਂ ਨੇ ਆਖਣਾ।
ਕਿਸ ਤਰ੍ਹਾਂ ਭੇਜਿਆ ਸੀ ਵਿਦੇਸ਼, ਕਿਸ ਤਰ੍ਹਾਂ ਭੇਜਿਆ ਸੀ?
ਅਸੀਂ ਆਪਣੀ ਪੈਲੀ ਬੰਨਾ ਸਾਰਾ ਵੇਚ ਕੇ ਆਪਣੇ ਪੁੱਤ ਨੂੰ ਬਾਹਰ ਪੜ੍ਹਾਈ ਤੇ ਘੱਲਤਾ। ਅਸੀਂ ਤੇ ਮਗਰ ਪੈਲੀ ਵੀ ਨੀ ਕਿਤੇ ਰੱਖੀ। 12-13 ਲੱਖ ਰੁਪਈਆ ਦੇ ਕੋਲ ਹੀ ਉਹਨਾਂ ਨੇ ਮਰਡਰ ਕਰਤਾ, ਗੋਲੀ ਮਾਰਤੀ ਮੇਰੇ ਪੁੱਤ ਨੂੰ।
ਕਿੰਨੇ ਗੋਲੀ ਕਿੰਨਾਂ ਨੇ ਮਾਰੀ ਪਤਾ ਦੱਸਿਆ?
ਪਤਾ ਨੀ।
ਕੀ ਮੰਗ ਕਰਦੇ ਜੀ ਹੁਣ ਤੁਸੀਂ?
ਹਾਏ, ਸਾਡੇ ਪੁੱਤ ਦੀ ਡੈੱਡ ਬੋਡੀ ਆਵੇ, ਉਹਨੂੰ ਇਨਸਾਫ ਮਿਲੇ ਮੇਰੇ ਸਿਮਰਨ ਨੂੰ। ਹਾਏ, ਇਹ ਤੋਂ ਵੱਧ ਨੀ ਮੇਰੇ ਕੋਲ ਬੋਲਿਆ ਜਾਂਦਾ।